ਬਾਬਾ ਬੁੱਲੇ ਸ਼ਾਹ ਕਹਿ ਰਹੇ ਹੈ ਕਿ ਮੱਤੀ ਦਿੰਦੀ ਮਾਂ ਧੀਏ, ਕਿਉਂ ਫਿਰਦੀ ਏ ਐਵੇਂ ਆ ਧੀਏ, ਕਰ ਕੱਤਣ ਵੱਲ ਧਿਆਨ ਕੁੜੇ। ਕਿ ਮਾਂ, ਜੇ ਪ੍ਰਕਿਰਤੀ, ਜੇ ਕੁਦਰਤ, ਜਹਾਂ ਸੇ ਜਿੱਥੋਂ ਇਹ ਸਰੀਰ ਆਇਆ ਹੈ ਸਾਡਾ, ਪੰਜ ਤੱਤਾਂ ਤੋਂ ਬਣਿਆ, ਧਰਤੀ ਨੂੰ ਮਾਂ ਕਿਹਾ ਹੈ, ਇਹ ਸਰੀਰ ਵੀ ਮਾਂ ਤੋਂ ਆਇਆ ਹੈ। ਸਭ ਕੁਝ ਜੋ ਵੀ ਦੁਨੀਆ ਤੇ ਹੈ, ਇਸ ਧਰਤੀ ਮਾਂ ਤੋਂ ਹੀ ਆਇਆ ਹੈ। ਤੇ ਉਹੀ ਮਾਂ ਸਾਨੂੰ ਸਮਝਾਉਂਦੀ ਵੀ ਹੈ ਜਦੋਂ ਸਾਡੇ ਨਾਲ ਜ਼ਿੰਦਗੀ ਵਿੱਚ ਘਟਨਾਵਾਂ ਹੁੰਦੀਆਂ ਨੇ, ਅਨੁਭਵ ਅਸੀਂ ਕਰਦੇ ਹਾਂ, ਦੁੱਖ ਆਉਂਦਾ ਆ, ਤਰ੍ਹਾਂ ਤਰ੍ਹਾਂ ਦੀਆਂ ਘਟਨਾਵਾਂ ਘਟਦੀਆਂ ਸਾਡੇ ਜ਼ਿੰਦਗੀ 'ਚ। ਕਦੀ ਵੀ ਜ਼ਿੰਦਗੀ ਇੱਕ ਤਰ੍ਹਾਂ ਨਹੀਂ ਹੁੰਦੀ ਹੈ, ਉਤਾਰ ਆਵ ਚੜਾਵ ਆਉਂਦੇ ਜਾਂਦੇ ਆ। ਤੇ ਇਸੇ ਤਰ੍ਹਾਂ ਸਾਨੂੰ ਉਸ ਇਸ ਜਿਹੜਾ ਸਾਡੀ ਜ਼ਿੰਦਗੀ 'ਚ ਪਰਿਵਰਤਨ ਹੁੰਦਾ, ਜਿਹੜਾ ਸਾਡੀ ਜ਼ਿੰਦਗੀ 'ਚ ਘਟਨਾਵਾਂ ਘਟਦੀਆਂ, ਉਸ ਦੇ ਜ਼ਰੀਏ ਸਾਨੂੰ ਇਹ ਧਰਤੀ ਮਾਂ, ਸਾਨੂੰ ਇਹ ਮਾਂ ਸਾਨੂੰ ਸਮਝਾਉਂਦੀ ਪਈ ਆ ਕਿ ਮੱਤੀ ਦਿੰਦੀ ਮਾਂ ਧੀਏ, ਕਿਉਂ ਫਿਰਦੀ ਐ ਐਵੇਂ ਆ ਧੀਏ, ਕਿ ਤੂੰ ਕਿਉਂ ਇੱਧਰ ਉੱਧਰ ਫਿਰਦੀ ਫਿਰਦੀ ਪਈ ਐ, ਇਸ ਮਾਇਆ ਦੇ ਵਿੱਚ ਕਿਉਂ ਫਸੀ ਪਈ ਐ, ਇਸ ਦੁਨੀਆਦਾਰੀ ਦੇ ਵਿੱਚ, ਇਸ ਜੋ ਵੀ ਅਸੀਂ ਆਪਣਾ ਸਾਰਾ ਹੈ ਨਾ ਖਲਾਰਾ ਪਾਇਆ, ਇਸ ਵਿੱਚ ਕਿਉਂ ਫਿਰਦੀ ਫਸੀ ਹੋਈ ਹੈ, ਕਿ ਕਰ ਕੱਤਣ ਵੱਲ ਧਿਆਨ ਕੁੜੇ। ਮੈਂ ਤੈਨੂੰ ਇਹ ਚਰਖਾ ਦਿੱਤਾ ਹੈ, ਇਹ ਰੂਹ ਦਾ ਚਰਖਾ, ਇਹ ਚੇਤਨਾ ਦਾ ਚਰਖਾ, ਇਹ ਸਾਹਾਂ ਦਾ ਚਰਖਾ, ਇਹ ਦੇਹ ਰੂਪੀ ਚਰਖਾ ਤੈਨੂੰ ਦਿੱਤਾ ਹੈ। ਜੀਵਨ ਦਾ ਇੱਕ ਪ੍ਰੋਸੈਸ ਜਿਹੜਾ ਤੁਹਾਨੂੰ ਹੈ ਪੂਰਾ ਦਿੱਤਾ ਹੋਇਆ ਹੈ ਕੱਤਣ ਲਈ, ਟਾਈਮ ਦਿੱਤਾ ਹੋਇਆ ਸਮਾਂ ਹੈ, ਕਿ ਤੂੰ ਕਿਉਂ ਇੱਧਰ ਉੱਧਰ ਹੈ ਆਪਣਾ ਸਮਾਂ ਗਵਾਉਂਦੀ ਫਿਰਦੀ ਹੈ, ਕਿ ਆਪਣੇ ਇਸ ਚਰਖੇ ਨੂੰ ਕੱਤ। ਚਰਖਾ ਮੁਫਤ ਹੱਥ ਤੇਰੇ ਆਇਆ, ਕਿ ਇਹ ਬਣਿਆ ਬਣਾਇਆ ਚਰਖਾ ਹੁਣ ਤੇਰੇ ਹੱਥ ਆ ਗਿਆ ਹੈ। ਪੱਲੂ ਨਹੀਂ ਉਹ ਖੋਲ ਗਵਾਇਆ, ਕਿਉਂ ਤੂੰ ਇਹਨੂੰ, ਜਿਸ ਤਰ੍ਹਾਂ ਪੱਲੂ ਦੇ ਆਪਣੇ ਬੰਨ੍ਹਦੇ ਆ ਨਾ, ਉਹ ਪਹਿਲਾਂ ਚੁੰਨੀ ਦੇ ਨਾਲ ਇਸ ਤਰ੍ਹਾਂ ਬੰਨ੍ਹ ਲੈਂਦੇ ਸੀ, ਕੋਈ ਚੀਜ਼ ਹੋਵੇ, ਪੈਸੇ ਹੋਵੇ, ਕੁਛ ਵੀ ਹੋਵੇ, ਬੰਨ੍ਹ ਲੈਂਦੇ ਸੀ, ਕਿ ਇਸ ਤਰ੍ਹਾਂ ਤੇਰੇ ਪੱਲੂ ਦੇ ਵਿੱਚ ਬਹੁਤ ਕੀਮਤੀ ਕੁਛ ਸੀ, ਤੂੰ ਕਿਉਂ ਖੋਲ ਕੇ ਇਸ ਨੂੰ ਗਵਾ ਦਿੱਤਾ, ਜਿਸ ਨੂੰ ਚੇਤਨਾ ਕਹਿੰਦੇ ਨੇ ਸਾਡੇ ਸੰਤ, ਜਿਸ ਨੂੰ ਹੀਰਾ ਵੀ ਕਿਹਾ ਹੈ, ਜਿਸ ਨੂੰ ਆਤਮਾ ਕਹਿੰਦੇ, ਜਿਸ ਨੂੰ ਪਰਮਾਤਮਾ ਕਹਿੰਦੇ, ਕਿ ਤੂੰ ਕਿਉਂ ਪੱਲੂ ਖੋਲ ਕੇ ਇਸ ਨੂੰ ਗਵਾ ਦਿੱਤਾ ਹੈ, ਤੂੰ ਇੱਧਰ ਉੱਧਰ ਬੇਖਬਰੀ ਹੋ ਕੇ ਫਿਰਦੀ ਪਈ ਆਂ। ਨਹੀਂ ਉਹ ਕਦਰ ਮਿਹਨਤ ਦਾ ਪਾਇਆ, ਤੂੰ ਇਸ ਮਿਹਨਤ ਦਾ ਦੀ ਕਦਰ ਨਹੀਂ ਕੀਤੀ ਜੋ ਤੈਨੂੰ ਮਿਲੀ ਸੀ ਹੈ, ਜੋ ਪੂੰਜੀ ਤੈਨੂੰ ਮਿਲੀ ਸੀ ਉਸ ਦੀ ਤੂੰ ਕਦਰ ਨਹੀਂ ਕੀਤੀ, ਤੂੰ ਖੋਲ ਕੇ ਗਵਾ ਦਿੱਤਾ, ਪੱਲੂ ਖੋਲ ਗਵਾਇਆ। ਜਦ ਹੋਇਆ ਕੰਮ ਆਸਾਨ ਬੜਿਆ, ਜਦ ਕਿ ਇਹ ਚਰਖਾ ਤੇਰੇ ਹੱਥ ਆਇਆ ਸੀ, ਹੁਣ ਇਸ ਨੂੰ ਸਿਰਫ ਕੱਤਣਾ ਸੀ, ਆਪਣੀ ਸੁਰਤ ਨੂੰ ਸਿਰਫ ਉੱਪਰ ਲੈ ਕੇ ਜਾਣਾ ਸੀ, ਇਸ ਨੂੰ ਪਾਲਿਸ਼ ਕਰਨਾ ਸੀ, ਉਹ ਤੂੰ ਕੀਤਾ ਹੀ ਨਹੀਂ। ਤੂੰ ਸਮਾਂ ਹੀ ਆਪਣਾ ਇੱਧਰ ਉੱਧਰ ਗਵਾ ਦਿੱਤਾ, ਤੂੰ ਪੱਲੂ ਖੋਲ ਕੇ ਸਾਰਾ ਕੁਝ ਗਵਾ ਦਿੱਤਾ ਉਸ ਹੀਰੇ ਨੂੰ, ਉਸ ਨੂੰ ਹੈ।